ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਛੋਲਗੇ ਦੀ ਚਟਨੀ ਬਣਾਵਾਂਗੇ। ਆਹ ਇੱਕ ਲਾਲ ਮਿਰਚ ਪਾਵਾਂਗੇ, ਦੂਜੀਆਂ ਫਿਰ ਥੋੜ੍ਹੀਆਂ ਪੀਸੀਆਂ ਵੀ ਪਾਵਾਂਗੇ। ਲਸਣ ਤੇ ਆਦਾ ਇਹ ਵੀ ਪਾਵਾਂਗੇ। ਤੇ ਠੰਡ ਬਹੁਤ ਹੈ ਤੇ ਬਾਹਰ ਚੁੱਲ੍ਹੇ 'ਚ ਅੱਗ ਬਾਲ ਕੇ ਰੱਖੀ ਹੋਈ ਹੈ ਸੇਕਣ ਵਾਸਤੇ, ਤੇ ਵੀ ਸੇਕਾਂਗੇ। ਠੰਡ ਬਹੁਤ ਜ਼ਿਆਦਾ ਠੰਡ ਹੈ। ਆਪਾਂ ਮਿਰਚ ਚੀਰਾਂਗੇ। ਮਿਰਚ ਆਪਾਂ ਚੀਰ ਲਈ, ਛੋਲਗੇ 'ਚ ਪਾਣੀ ਪਾ ਕੇ ਰੱਖਿਆ ਹੋਇਆ ਧੋਣ ਵਾਸਤੇ। ਲਸਣ ਅਦਰਕ ਆਪਾਂ ਛਿੱਲ ਕੇ ਰੱਖਿਆ ਹੋਇਆ ਤੇ ਹੁਣ ਆਪਾਂ ਲਸਣ ਤੇ ਆਦਾ ਕੁੱਟਾਂਗੇ। ਹੁਣ ਆਪਾਂ ਮਿਰਚ ਵੀ ਪਾ ਲਾਂਗੇ। ਨਾਲੇ ਆਪਾਂ ਇੱਕ ਰੋਟੀ ਵੀ ਪਕਾਵਾਂਗੇ।
ਹੁਣ ਆਦਾ ਲਸਣ ਲਾਲ ਮਿਰਚ ਕੁੱਟ ਲਈ ਆਪਾਂ ਤੇ ਹੁਣ ਆਪਾਂ ਛੋਲੀਆ ਪਾਵਾਂਗੇ। ਹੁਣ ਆਪਾਂ ਲੂਣ ਮਿਰਚ ਵੀ ਪਾਵਾਂਗੇ। ਲੂਣ, ਲਾਲ ਮਿਰਚ ਥੋੜ੍ਹੀ ਜਿਹੀ ਪਾਵਾਂਗੇ ਆਪਾਂ, ਦੂਜੀ ਪਾਈ ਹੋਈ ਹੈ। ਚਟਨੀ ਰਗੜ ਲਈ ਤੇ ਹੁਣ ਆਪਾਂ ਦੋ ਰੋਟੀਆਂ ਲਾਵਾਂਗੇ। ਲੋ, ਆਪਾਂ ਰੋਟੀਆਂ ਵੀ ਬਣਾ ਲਈਆਂ ਤੇ ਚਟਨੀ ਵੀ ਰਗੜ ਲਈ ਤੇ ਹੁਣ ਆਪਾਂ ਚਟਨੀ ਧਰਾਂਗੇ ਰੋਟੀਆਂ ਤੇ, ਬਹੁਤ ਵਧੀਆ ਲੱਗੂਗੀ। ਤੇ ਮੱਖਣੀ ਰੱਖਾਂਗੇ, ਬਹੁਤ ਸਵਾਦ ਲੱਗੂਗੀ ਚਟਨੀ ਤੇ ਮੱਖਣੀ, ਬਹੁਤ ਵਧੀਆ ਬਣੀ ਹੈ। ਨਾਲ ਮੂਲੀ ਰੱਖਾਂਗੇ। ਦੇਖੋ, ਮੂਲੀ ਨਾਲ ਨਾਲ ਚਟਨੀ ਤੇ ਮੱਖਣੀ, ਬਹੁਤ ਵਧੀਆ ਬਣੀ ਹੈਗੀ ਚਟਨੀ। ਮੱਖਣੀ ਨਾਲ ਸਵਾਦ ਲੱਗੂਗੀ ਬਹੁਤ ਰੋਟੀ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।